ਓਏ, ਕੀ ਕਰਦਾ ਮਫੂ? ਓ ਮਫੀ ਨਾ, ਕੀ ਕਰਦਾ? ਜਾ ਬਾਲ ਲੈ ਜਾ ਕੇ, ਬਾਲ ਨਾਲ ਖੇਡ ਆਪਦੀ ਨਾਲ। ਜਾ ਜਾ, ਬਾਲ ਤਾਂ ਲੈ ਜਾ ਕੇ, ਬਾਲ ਤਾਂ ਲਿਆ। ਜਾ ਜਾ, ਬਾਲ ਲਿਆ। ਬਾਲ ਕਿੱਥੇ? ਬਾਲ, ਬਾਲ ਲਿਆ। ਜਾ ਬਾਲ ਤਾਂ ਲਿਆ। ਓ ਮਾਣੋ, ਕਿੱਥੇ ਰੱਖੀ ਆ? ਜਾ ਬਾਲ ਲਿਆ ਜਾ ਕੇ। ਜਾ ਵਗ ਜਾ, ਬਾਲ ਲਿਆ ਜਾ ਕੇ।
ਬਾਲ ਲੱਭੀ ਨਹੀਂ ਪੁੱਤ, ਬਾਲ।
ਬਾਲ ਲਿਆ ਜਾ ਕੇ, ਬਾਲ ਕਿੱਥੇ ਆ? ਬਾਲ ਲਿਆ ਜਾ ਕੇ।
ਨਾ, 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 ਵੀਡੀਓ ਬੰਦ ਕਰੋ ਪਹਿਲਾਂ। ਵੀਡੀਓ ਬੰਦ ਕਰੋ।
ਉਹ ਤੇ ਰੱਖਿਆ ਹੀ ਕਿਤੇ ਉਧਰ ਆ, ਕਿਤੇ ਇਹ ਪੰਗੇ ਲੈਂਦੀ ਕਿਤੇ। ਲੱਭੀ ਨਹੀਂ। ਜਾਂ ਡੋਮ ਲਵਾ ਕੇ ਲੈ ਗਿਆ।
ਦਾ ਚੇਤਾ ਜਿਹਾ ਲੱਗਦਾ।
ਓ ਭਾਨੋ, ਕਿੱਥੇ ਬਾਲ? ਲੈ ਬਾਲ ਲਿਆ। ਜਾ ਲਵਾ ਕੇ ਲਿਆ ਗਿਆ, ਜੋਬਨ ਕਿੱਥੇ ਰੱਖਤੀ ਇਹਨੂੰ ਦੇਖ ਕੇ। ਜਾ ਵਗ ਜਾ। ਜਾ ਲਾਈਟ ਆ ਗਈ, ਮੋਟਰ ਚਲਾ ਦੇ। ਨਹੀਂ ਫਿਰ ਜਨਰੇਟਰ ਚਲਾਉਣਾ ਪਊਗਾ, ਫੇਰ ਨਾ ਪਤਾ ਲਾਈਟ ਦਾ, ਫੇਰ ਨਹੀਂ ਪਤਾ ਲਾਈਟ ਚਲੀ ਗਈ, ਕਿੱਧਰ ਨੂੰ ਚਲੀ ਗਈ। ਆ ਇੱਥੋਂ ਚਲਾ ਦੇ। ਚੱਲੀ ਨਹੀਂ ਲਾਈਟ, ਆ ਤਾਂ ਗਈ ਨਹੀਂ ਲਾਈਟ ਹਜੇ ਫਿਰ। ਉਹ ਫਿਰ ਟੀਵੀ ਇਨਵਰਟਰ ਤੇ ਚੱਲਦਾ ਫਿਰ ਉੱਧਰਲਾ। ਬਾਪੂ ਓਏ, ਬਾਲ ਲੱਭੀ ਨਹੀਂ ਓਏ? ਓ ਭਾਨੋ, ਲੱਭੀ ਨਹੀਂ ਬਾਲ? ਅਰੇ ਲਿਆ ਬਾਲ। ਬਾਲ ਕਿੱਥੇ ਆ? ਲਓ ਬਾਲ ਮਾਰ, ਬਾਲ ਮਾਰ ਇਹਦੇ ਕੋਲ। ਲਿਆ ਬਾਲ ਚੱਕ ਕੇ, ਬਾਲ ਤਾਂ ਫੜ। ਲੈ ਬਾਲ ਤਾਂ ਫੜ, ਲੈ ਮਾਰਦਾ ਕਾਹਤੋਂ ਜਵਾਕੜੀ ਦੇ? ਹਾਂ, ਇਹ ਛੇੜੇਗਾ ਤਾਂ ਪਊਗੀ ਫਿਰ।
ਵੜਦੀ ਆ।
ਬਾਲ ਫੜ। ਆਜੋ, ਆਜੋ, ਖੇਡੀਏ, ਆਜੋ, ਖੇਡੀਏ, ਬਾਲ ਨਾਲ ਖੇਡੀਏ। ਮੈਂ ਦੂਜੀ ਚੱਕ ਕੇ ਮਾਰੂ ਫਿਰ ਬਾਲ। ਆ ਦੇ, ਹਾਂ ਯਾਰ, ਮੇਰੇ ਕੋਲ ਹੱਥ ਦੂਜੀ ਬਾਲ ਆ ਗਈ। ਆਜੋ, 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 ਭੱਜੋ, ਭੱਜੋ। ਦਾਦੂ ਵੀ ਆ ਗਿਆ, ਦਾਦੂ, ਦਾਦੂ ਆ ਗਿਆ, ਦਾਦੂ, ਉਹ ਦਾਦੂ ਆ ਗਿਆ ਓਏ। ਦਾਦੂ ਕਿੱਥੇ ਆ ਗਿਆ? ਆ ਜਾ, ਆ ਜਾ, ਲਿਆ ਜਾ ਕੇ ਬਾਲ। ਬਾਲ ਲਿਆ ਜਾ ਕੇ। ਆ ਦੇਖੇ, ਦੋਨੇ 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 ਲੁਕੋ ਕੇ ਬਹਿ ਗਈ। ਦੋਨੇ ਦੋਨੇ ਇਕੱਠੀਆਂ ਲੁਕੋ ਕੇ ਬਹਿ ਗਈ ਬਾਲ, ਦੇਖੀ ਲੈ। ਇਹ ਗੱਲ ਹੈ ਕੋਈ? ਇਹ ਆ ਮੈਂ ਚੱਕ ਲੈਣੀ ਮੈਂ। ਭਾਨੋ। ਓ ਬਾਬੀ ਨਾ। ਆਜੋ, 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 ਆਜੋ। ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲਿਆ ਬਾਲ ਫੜਾ ਦੇ ਹੁਣ। ਖੇਡਣਾ ਨਹੀਂ, ਮੈਚ ਲੈ ਜਾਣਾ ਫਿਰ। ਲੈ ਜਾ। ਲਿਆ, ਲਿਆ, ਲਿਆ। ਚਲੋ। ਆ ਜਾ, ਆ ਜਾ, ਆ ਜਾ, ਆ ਜਾ। ਦਾਦੂ ਵੀ ਆ ਗਿਆ, ਦਾਦੂ, ਦਾਦੂ, ਦਾਦੂ ਆ ਗਿਆ, ਦਾਦੂ। ਦਾਦੂ ਵੀ ਆ ਗਿਆ। ਇਹ ਮੋਟਰਸਾਈਕਲ ਤੇ ਵੱਜੂ। ਹੀ, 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 ਇਹ, ਓ ਬੱਲੇ, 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 ਬੱਲੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾ ਹੁਣ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਲੈ ਲਿਆਊ ਬਾਲ ਚੱਕ ਕੇ ਜਿੱਥੇ ਮਰਜ਼ੀ ਹੋਵੇ। ਆਪ ਰੱਖ ਵੀ ਉਹਨੇ ਕਈ ਵਾਰ ਪਰੇ, ਕਈ ਵਾਰ ਉਹ ਆਪ ਉਧਰ ਰੱਖੀ ਹੁੰਦੀ ਆ ਸਬਜ਼ੀ ਸੂਬਜੀ ਵਾਲੇ ਪਾਸੇ ਨੂੰ। ਲਿਆ ਰੀ, ਅਰੇ ਅਰੇ, ਇਹਨੂੰ ਪਤਾ ਲੱਗਾ ਵੀਡੀਓ ਬਣਾਉਂਦਾ ਹੁਣ। ਇਹ ਸਾਡੀ ਭਾਨੋ ਆਦਰ ਨੂੰ ਫਾਲੋ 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 ਭਾਨੋ ਨੂੰ ਫਾਲੋ, ਭਾਨੋ ਨੂੰ ਫਾਲੋ, ਆਜਾ ਆਜਾ ਫਾਲੋ ਭਾਨੋ ਨੂੰ। ਦੂਜੀ ਬਾਲ ਕਿੱਥੇ ਰੱਖਿਆ ਜੀ? ਦੂਜੀ, ਦੂਜੀ ਕਿੱਥੇ ਬਾਲ ਹੈ ਭਾਨੋ? ਦੂਜੀ ਬਾਲ ਕਿੱਥੇ ਆ? ਦੂਜੀ ਬਾਲ ਕਿੱਥੇ ਆ ਦੂਜੀ? ਇਹ ਦੇਖ ਦੇਖ, ਲੁਕ ਗਈ, ਲੁਕ ਗਈ, ਲੁਕ ਗਈ, ਲੁਕ ਗਈ, ਲੁਕ ਗਈ, ਲੁਕ ਗਿਆ, ਲੁਕ ਗਿਆ ਭਾਨੋ, ਭਾਨੋ ਲੁਕ ਗਿਆ। ਭਾਨੋ ਨੂੰ ਫਾਲੋ, ਫਾਲੋ ਭਾਨੋ ਨੂੰ, ਭਾਨੋ ਨੂੰ ਫਾਲੋ, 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 ਫਾਲੋ। ਬਾਏ ਬਾਏ, ਦੇਖਿਓ ਮਗਰ। ਚੰਗਾ ਵੀ, ਬਾਏ ਬਾਏ ਬਾਏ। ਜਾਣ ਆ ਗਈ ਲੈ। ਇਹ ਤਾਂ ਪਤਾ ਵੀ ਭਾਜੂ ਨਾਲ ਖੇਡਣਾ ਨਹੀਂ ਮੁੜ ਕੇ ਨੇ। ਚੂੰ। ਮੂੰਗਫਲੀ, ਮੂੰਗਫਲੀ ਖਾਣੀ ਆ? ਮੂੰਗਫਲੀ ਚੀਜ਼ੀ ਵਾਲੇ, ਮੂੰਗਫਲੀ ਚੀਜ਼ੀ, ਚੀਜ਼ੀ। ਆਓ ਚੀਜ਼ੀ ਖਾਈਏ, ਆ ਜਾਓ। ਉਹ ਬਾਜੀ ਜੀ ਇੱਧਰ ਦੀ ਓਏ। ਆਏ, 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 ਚੀਜ਼ੀ ਆਊਗਾ, ਚੀਜ਼ੀ ਖਾਊਗਾ ਬਿੱਟੂ, ਚੀਜ਼ੀ ਖਾਊਗਾ। ਬਾਬੂ ਚੀਜ਼ੀ ਹੋਰ ਖਾਊਗਾ। ਹੈ ਬਾਬੂ?
ਉਰੇ ਆ ਸੀ। ਉਰੇ ਆ ਵੇ।
ਮੂੰਗਫਲੀ ਤਾਂ ਚਾਅ ਚਾਅ ਨਾਲ ਖਾਂਦੀ ਹੈ, ਚਾਅ ਚਾਅ ਕੇ। ਹਨਾ ਵੀ? ਹੈ ਭਾਨੋ? ਬਾਬੂ, ਬੂਪੀ। <laughs> ਉਹ ਚੀਜ਼ੀ, ਚੀਜ਼ੀ, ਚੀਜ਼ੀ ਖਾਈਏ, ਚੀਜ਼ੀ ਖਾਈਏ, ਬੂਪੀ ਖਾਈਏ, ਲੈ ਖਾ ਲਾ। ਬਾਹਰ ਜਾ, ਇੱਥੇ, ਇੱਥੇ, ਇੱਥੇ ਅੰਦਰ ਬਹਿ ਕੇ ਖਾ ਲਾ, ਬਾਹਰ ਨਹੀਂ ਜਾਣਾ ਹੈਗਾ ਹੁਣ ਚੱਕ ਕੇ ਲੈ ਕੇ ਜਾ ਕੇ। ਨਹੀਂ ਫੇਰ ਆਏਂਗੀ ਬੰਦਕ ਨੂੰ। ਲੈ ਫੜ। ਦੇਖੀ, ਆਏ ਖਾ ਲੈ ਇੱਥੇ, ਇੱਥੇ, ਇੱਥੇ ਬਹਿ ਕੇ ਖਾ ਲਾ, ਇੱਥੇ ਬਹਿ ਕੇ ਖਾ ਲਾ, ਬਾਹਰ ਜਾ ਕੇ ਨਹੀਂ ਖਾ ਕੇ ਆਉਣੀ। ਤੋੜ ਕੇ ਖਾਂਦੀ ਆ ਬੰਦਿਆਂ ਵਾਂਗੂ, ਦੇਖ ਲਓ, ਜਿਵੇਂ ਬੰਦੇ ਆਪਣੇ ਆਪ, ਜਿਵੇਂ ਇਨਸਾਨ ਖਾਂਦੇ ਆ ਨਾ, ਤੋੜ ਕੇ ਮੂੰਗਫਲੀ ਭੋਰ ਚੰਗੀ ਤਰ੍ਹਾਂ ਫੋਲ ਨੂੰ ਵਿੱਚੋਂ ਬਾਹਰ ਕੱਢ ਕੇ, ਦਾਣਿਆਂ ਨੂੰ ਬਾਹਰ ਕੱਢ ਕੇ, ਗਿਰੂਆਂ ਨੂੰ, ਉਵੇਂ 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 ਖਾਂਦੀ ਆ, ਦੇਖਿਓ। ਭੋਰਾ ਫੋਲਕ ਨਹੀਂ ਅੰਦਰ ਜਾਣ ਦੀ, ਸਾਰਾ ਬਾਹਰ ਕੱਢ ਲਿਆ, ਬਾਹਰ ਕੱਢ ਕੇ ਫੇਰ ਖਾਂਦੀ ਹੈ। ਹਨਾ ਬਾਪੂ, ਇੰਨਾ ਸਿਆਣਾ ਤੂੰ ਕਿ ਮੈਂ ਵੀ ਆ ਤੇ ਸਾਰਾ ਕੁਛ ਪਤਾ ਮੈਨੂੰ, ਤੂੰ ਸਾਰਾ ਕੁਛ ਸਿੱਖ ਲਿਆ ਨਾ ਮੈਂ, ਸਿਰਫ ਇੱਕ ਬੋਲਦੇ ਨਹੀਂ ਬਸ ਬਾਈ ਇਹ ਸੱਜਣੋ। ਨਹੀਂ, ਮੈਂ ਕਹਿੰਦਾ ਇਨਸਾਨਾਂ ਨਾਲ ਵੀ ਜ਼ਿਆਦਾ ਵਫਾਦਾਰ ਹੋਣ ਇਹ, ਸਿਆਣੇ ਹੋਣ ਨਾਲ। ਉਹ ਬੱਲੇ।
ਦੇਖ ਲਿਆ, ਦੇਖ ਲਿਆ।
ਆ ਗਈ ਲਾਬੂ। ਆ ਜਾ, ਆ ਜਾ, ਆ ਜਾ। ਆ ਬਿੱਲੀ, ਆ ਬਿੱਲੀ, ਮਾਮੂ ਵਧੀਆ, ਮਾਮੂ ਦੇਖ ਲਿਆ। ਹਾਂ। ਵਾਹ, ਵਾਹ।
ਮਫੀ ਕਾ ਗੁੱਸਾ।
ਫਾਲੋ ਫਾਲਾ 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 ਨੂੰ ਫਾਲੋ ਫਾਲਾ ਹੱਥ ਫਾਲਾ ਦਾ।
ਮਫੀ ਗੁੱਸਾ ਕਰ ਰਿਹਾ ਸਾਡਾ।
ਖੇਲ ਹੱਥ ਨਾਲ।
ਹੈ ਹੈ ਦੋ ਮਾਰਦਾ ਤੂੰ ਇਹ ਹੱਥ ਨਾਲ।
ਤੋ ਕਹ ਵੀਰੇ ਹੱਥ ਦਾ ਨਹੀਂ। ਕਹਦੇ ਤੋ ਕਹ ਵੀਰੇ ਹੱਥ ਦਾ ਨਹੀਂ ਤੂੰ।
ਹੈ, ਖੜ ਜਾ, ਖੜ ਜਾ, ਤੇਰਾ ਖੜ ਜਾ ਤੂੰ।
ਦੇਖੀ, ਪੰਜ ਚੀਜ਼ੀ ਖਾਣੀ ਆ, ਦੀਦੀ ਨਾਲ ਕੱਢ ਗਈ। ਚੀਜ਼ੀ ਖਾਣੀ ਵੱਲ।
ਚੀਜ਼ੀ ਬਾਤ ਪਸੰਦ ਹੈ ਇਹਨੂੰ ਕੁੱਟੀਏ।
ਮਾਰਦਾ ਤੂੰ, ਮਾਰਦਾ।
ਹਲੋ, ਹਾਂਜੀ ਹਾਂਜੀ। ਫਿਰ ਤਾਂ ਇੱਧਰ ਤੁਸੀਂ ਗੁਰਦੇਵ ਉਹਨਾਂ ਨੂੰ ਵੀ ਜਾਣਦੇ ਹੋਵੋਗੇ ਕੌਂਕ ਵਾਲਿਆਂ ਨੂੰ, ਜੇ ਤੁਸੀਂ ਜਿਹਦੇ ਡੀਲਰ ਦਾ ਕੰਮ ਕਰ। ਆ ਗਈ ਬੱਪੀ, ਆ ਗਈ ਬੱਪੀ, ਆ ਗਈ ਬੱਪੀ, ਆ ਗਈ
ਸੱਟ ਲਈ, ਸੱਟ ਲਈ ਮੱਮੀ, ਸੱਟ ਲਈ, ਸੱਟ ਲਈ, ਸੱਟ ਲਈ।
ਬੱਪੀ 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 ਪਾਲੀ ਬੱਪੀ ਨੂੰ, ਬੱਪੀ ਨੂੰ ਪਾ ਲਿਆ।
ਪਿਆਰ ਨਾਲ। ਬੋਲ ਨਹੀਂ ਇਹਨੇ।
ਬੱਪੀ ਚੀਜੀ।
ਇਹਨੇ ਕਰ ਮੂੰਗਫਲੀ ਦੇ ਬਾਹਰ ਜਾਊਗੀ।
ਅਬੇ ਚੀਜੀ ਆ ਗਈ, ਚੀਜੀ ਚੀਜੀ ਕਿੱਥੇ ਆ ਚੀਜੀ? ਆਹ ਕੋਟੀ ਸੜਤੀ ਥੱਲੇ ਜੋ ਚੱਕੀ ਹੋਏ। ਆ ਜਾ, ਆ ਜਾ ਖੇਡੀਏ, ਆ ਮੂੰਗਫਲੀ ਮੂੰਗਫਲੀ ਪਾ ਇਹਨੂੰ ਹੋਏ, ਮੂੰਗਫਲੀ ਮੂੰਗਫਲੀ ਚੀਜੀ ਪਾ ਦੋ ਮਫੀ ਨੂੰ। ਮਫੀ ਚੀਜੀ ਖਾਣੀ ਆ? ਚੀਜੀ ਕਿੱਥੇ ਆ? ਚੀਜੀ ਕਿੱਥੇ ਚੀਜੀ? ਉਹ ਟੀਵੀ ਦੇਖ ਲੈ, ਉਹਦੇ ਟੀਵੀ ਦੇਖ ਲੈ ਟੀਵੀ। ਉਹ ਉੱਥੇ ਜਾਂਦੀ ਆ ਬਾਰੀ ਥੱਲੇ, ਉੱਥੇ ਬਾਲ ਥੱਲੇ ਚਲੀ ਜਾਂਦੀ ਆ, ਬਾਲ ਲੱਭਣ ਚਲੀ ਜਾਂਦੀ ਆ ਇਹ ਆਪਦੀ ਇਹ।
ਮੈਂ ਬਾਹਰ ਕੱਢਤੀ, ਬਾਹਰ ਕੱਢਤੀ।
ਆ ਜਾ ਆ ਜਾ ਆ ਜਾ, ਚੀਜੀ ਖਾਈਏ। ਚੀਜੀ ਨਾਲ ਭੱਜਦੀ ਆ ਹਨਾ ਵੀ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆਏ ਤੈਨੂੰ ਪਹਿਲਾਂ ਬਾਲ, ਮੈਂ ਵੀ ਬਾਲ।
ਪਰ ਇਹ ਬੈੱਡ ਬੁੱਡ ਤੇ ਨਹੀਂ ਬਾਈ ਚੜ੍ਹਦੀ ਹੈਗੀ ਇਹ ਆਪਦੇ ਆਪ ਹੀ ਚੜ੍ਹਦੀ ਹੈਗੀ। ਤੇ ਮੰਜੀ ਵਗੈਰਾ ਬਿਸਤਰਾ ਵਗੈਰਾ ਦਾ ਆਪਦਾ ਅਲੱਗ ਆ। ਤੇ ਇਹਨੇ ਪਰਲੇ ਪਾਸੇ ਕਮਰੇ ਜਾ ਕੇ ਪੈ ਜਾਣਾ, ਉਹ ਨਾਲ ਦੇ ਪਰਲੇ ਪਾਸੇ ਕੰਧ ਦੇ ਕਮਰੇ ਦੇ, ਤੇ ਉੱਥੇ ਪੈ ਜਾਂਦੀ ਆ। ਹੁਣ ਗੇਟ ਖੋਲ੍ਹਦੀ ਆ ਛਾਲਾਂ ਮਾਰ ਕੇ ਵੀ ਮੈਨੂੰ ਬਾਹਰ ਕੱਢੋ, ਬਾਹਰ ਖੇਡਣ ਨੂੰ ਫਿਰਦੀ ਜਾ ਕੇ ਉਹਦੇ ਖੇਡੂ ਹੋਣਾ ਜਾ ਕੇ ਬਾਹਰ। ਕਿਉਂ ਵੀ ਇਹਨੂੰ ਨਵਾ ਧਵੋ ਕੇ ਵੀ ਸਾਰਾ ਜਿੰਮ ਖੇਡਦੇ ਵੀ ਆ ਨਾ ਅਸੀਂ ਇਹਦੇ ਕੋਲ, ਤਾਂ ਵੀਰੇ ਦੂਜੇ ਤੀਜੇ ਦਿਨ ਚੌਥੇ ਦਿਨ ਨਵਾਈਦਾ ਇਹਨੂੰ ਤੇ ਸ਼ੈਂਪੂ ਵਗੈਰਾ ਦਾ ਕਰੀਦਾ ਵੀ ਤਾਂ ਜੋ ਆਪਦੀ ਵੀ ਜਿਹੜੇ ਇਹਨਾਂ ਨੂੰ ਜਿਹੜੇ ਜਰਮਸ ਵਗੈਰਾ ਹੁੰਦੇ ਉਹ ਲੱਗਣ ਨਾ ਨਾ, ਉਹ ਚੀਜ਼ ਦਾ ਫਰਕ ਆ ਵੀਰੇ। ਆ ਜਾ ਆ ਜਾ, ਆ ਜਾਓ ਆ ਜਾਓ, ਬਾਲ ਨਾਲ ਖੇਡੀਏ, ਬਾਲ ਨਾਲ ਆ ਜਾ, ਬਾਲ ਨਾਲ ਖੇਡਾਂਗੇ ਇੱਥੇ ਹੀ, ਆ ਜਾ ਉਰੇ ਆ ਜਾ ਭਾਨੋ। ਇਹ ਵੀ ਜਦੋਂ ਵੀਡੀਓ ਬਣਾਉਣ ਲੱਗ ਜਾਂਦੇ ਨੇ, ਇਹਨੂੰ ਪਤਾ ਲੱਗ ਜਾਂਦਾ, ਭੱਜ ਜਾਂਦੀ ਹੈ, ਪਰੇ ਹੋ ਜਾਂਦੀ ਹੈ ਫਿਰ ਇਹ। ਹਾਂਜੀ, ਉਹ 'ਚ ਤਾਂ ਵੀਰੇ ਪਤਾ ਕੀ ਹੈ ਨਾ, ਉਹ 'ਚ ਤੇ ਤੁਸੀਂ ਐਂ ਲੈਣੀ ਵੀ ਹੈ ਨਾ, ਉਹਨੂੰ ਤੁਸੀਂ ਖਾਲੀ ਚੈੱਕ ਦੇ ਦਿਓ ਇੱਕ ਦੋ, ਉਹ ਬੜੀ ਗੱਲ ਆ ਬੰਦੇ ਨੂੰ ਸਾਈਨ ਕਰਕੇ ਰਕਮ ਭਰ ਕੇ ਉਹ ਨਹੀਂ।